ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਹੋਰ ਸੁਣਾਓ ਕਿਵੇਂ ਜੀ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਵਾ ਮੱਸਿਆ ਤੇ ਆਪਾਂ ਮੱਸਿਆ ਜਾਣਾ ਸੀ ਤੇ ਧੁੱਪ ਬੜੀ ਬਾਹਰ ਚੜ ਗਈ ਆ ਤੇ ਕੰਮ ਧੰਦੇ ਆਪਾਂ ਨਿਬੇੜ ਕੇ ਸਵੇਰ ਦੇ ਵਿਹਲੇ ਹੋਏ ਆ ਤੇ ਸਰਦਾਰ ਜੀ ਕਿਤੇ ਗਏ ਹੋਏ ਸੀ ਤੇ ਇਹ ਮੱਸਿਆ ਵਾਲੇ ਦਿਨ ਛੁੱਟੀ ਕਰਦੇ ਨੇ ਕੰਮ ਤੋਂ ਤੇ ਤੇ ਹੁਣ ਕਹਿਣ ਡਏ ਸੀ ਵੀ ਮੱਸਿਆ ਚੱਲੀਏ, ਤੇ ਪਰ ਆਪਾਂ ਹੁਣ ਗਰਮੀ ਬੜੀ ਹੋ ਗਈ ਹੈ, ਧੁੱਪ ਬੜੀ ਚੜੀ ਹੈ ਤੇ ਆਪਾਂ ਹੁਣ ਜਾਣਾ ਸ਼ਾਮਾਂ ਨੂੰ ਤੇ ਤੁਹਾਨੂੰ ਨਾਲੇ ਸ਼ਾਮਾਂ ਨੂੰ ਆਪਾਂ ਦਰਸ਼ਨ ਕਰਾਵਾਂਗੇ gurdwara Sahib ਦੇ ਤੇ ਤੁਸੀਂ ਸਾਡੇ ਬਲੌਗ ਦੇ ਨਾਲ ਬਣੇ ਰਹੋ। ਤੇ ਚਲੋ ਹੁਣ ਮਿਲਾਂਗੇ ਤੁਹਾਨੂੰ gurdwara Sahib ਜਾ ਕੇ। ਚਲੋ ਜੀ, ਠੀਕ ਆ ਫਿਰ। ਲਓ ਜੀ, ਪਹੁੰਚ ਗਏ ਆਪਾਂ gurdwara Sahib. ਮੈਂ ਇੱਧਰ ਵੀ ਲੱਗਦਾ ਗੁਰਦੁਆਰਾ ਬਣਨ ਲੱਗਾ ਜੀ, ਹਨਾ? ਇੱਧਰ ਵੀ ਲੱਗਦਾ ਗੁਰਦੁਆਰਾ ਬਣਨ ਲੱਗਾ। ਐ ਵੇਲੇ ਸਗੋਂ ਭੀੜ ਵੀ ਘੱਟ ਹੁੰਦੀ ਜੇ, ਹਨਾ?
ਰਤਨ ਪਾਇਆ ਗੁਰਮੁਖ ਸਾਚਾ ਮਨ ਮੁਖ ਗਵਾਇਆ, ਰੁਕਿਆ ਪਗ ਛੋੜਿਆ ਆਪ ਚਲਾਇਆ। ਸੋਚ ਗਿਆ ਸਭ ਸਭਨੇ ਖਾਕੇ, ਤੁਧ ਦੂਜਾ ਕੋਈ ਨਾਕੇ। ਜੀਆ ਜਤ ਸਭ ਤੇਰਾ ਖੇਲ, ਗੋਲਕ ਵਿਛੋੜਿਆ ਸੰਜੋਗੀ ਮੇਲ। ਜਿਵ ਪੂਰਾ ਹੋਏ ਕੋਈ
ਹੁੰਦੀ ਤਾਂ ਚਾਲੂ ਨਹੀਂ ਹੋਇਆ ਕੈਮਰਾ, ਹੁਣ ਹੋਇਆ।
ਚੇਤਤ ਪੂਰਨਾ ਹਰਿ ਵਿਸਰਤ ਤੇਰੇ ਗੁਣ ਕਰਿਆ ਰਹਾਉ। ਨਾਮ ਹਉ ਜਪੇ ਸਤੇ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਗਟ ਨਾਨਕ ਤਿਨ ਕੀ ਸਰਨਾ, ਜਿਨ ਤੂੰ ਨਾਹੀ ਵਿਸਰਿਆ। ਆਸਾ ਮਹੱਲਾ ਪੰਜਵਾਂ। ਭਈ ਸਦਾ ਤੁਧ ਮਹਾਮੁਕਰ ਹੋਈਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਬਿਨਹਿ ਤੈ ਕਾਮ ਬਿਨ ਸਾਧਨ ਸੰਗਤ ਭਜ ਕੇਵਲ ਨਾਮ। ਰੰਜਾਂ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ ਰਹਾਉ।
ਕਰੋ।
ਜਪ ਤਪ ਸੰਜਮ ਧਰਮ ਨਾ ਗਵਾਇਆ, ਸੇਵਾ ਸਾਧ ਕਾ ਜਾਪਿਆ ਹਰਿ ਰਾਇਆ। ਮੇਰੇ ਕੋ ਮਾਨੇ ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਹਿਤ ਕੀ ਇੱਛਾ। ਤਵ ਚਰਨਨ ਮਨ ਰਹੈ ਅਗਨ ਕੋ ਆਜ ਸੰਘਰੀਐ, ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਤੁਮਹਿ ਛਾੜ ਕੋਈ ਅਵਰ ਨ ਧਿਆਊ, ਜੋ ਬਰ ਚਾਹੂੰ ਸੋ ਤੁਮ ਤੇ ਪਾਊ। ਸੇਵਕ ਆਏ ਬ੍ਰਹਮਾ ਅਵਤਰਾ, ਕਾਲ ਪਾਏ ਸਿਵ ਜੂ ਅਵਤਰਾ। ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸਿਵ ਕੀਓ, ਵੇਦ ਰਾਜ ਬ੍ਰਹਮਾ ਜੂ ਜੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜਛਨ ਉਪਜਾਇਓ। ਅਨੰਤ ਏਕ ਆਕਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰਾ, ਜਿਨ ਆਪ ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ। ਜੇ ਅਸ ਧੁਜ ਤਵ ਸਰਨੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹੋਇ ਮਰੇ। ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇਕ ਬਾਰ ਧਿਆਇ ਹੈ, ਤਾ ਕੇ ਕਾਲ ਨਿਕਟ ਨਹਿ ਹੈ। ਰੱਛਾ ਹੋਏ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈ ਤਤ। ਮੋ ਸਭ ਕੋਈ ਦੁਸ਼ਟ ਸ਼ਾਖ ਛੁਐ ਸਕੈ ਨਾ ਕੋਈ। ਏਕ ਬਾਰ ਜਿਨ ਤੁਮੈ ਸਮਾਵਨ, ਹਾੜ ਕਵੀ ਪ੍ਰੀਤਮ ਸੁਖ ਧਾਮਨ। ਦੁਐ ਪ੍ਰਸਾਦ ਕਰ ਗ੍ਰੰਥ ਸੁਧਾਰਾ, ਕੂੜ ਪਰੇ ਲਪਾ ਨਿਰਮ ਸੁਧਾਰਾ। ਦੋਹਰਾ ਨੇਤਰ ਤੁਮ ਕੇ ਚਰਨ ਤਰ ਸਨਾ ਪ੍ਰਸੰਗ। ਦੋਹਰਾ ਸਗਲ ਪੂਰਨ ਕੀਓ, ਭੰਗ ਤੇ ਮਾਰ ਦਾਸ
ਹੈ। ਲਓ ਜੀ, ਮੱਥਾ ਆਪਾਂ ਟੇਕ ਲਿਆ ਰਾਜੇ ਰਾਮ। ਸਵੇਰੇ ਹੀ ਇਹ ਕਰਕੇ ਨਹੀਂ ਆਏ ਵੀ ਦੁਪਹਿਰ ਬੜੀ ਚੜ ਗਈ ਸੀ, ਗਰਮੀ ਬੜੀ ਸੀ। ਤੇ ਹੁਣ
ਤੇ ਹੁਣ ਸਾਨੂੰ ਹਨੇਰਾ ਹੋ ਗਿਆ ਥੋੜਾ। ਇੱਕ ਮੋਟਰਸਾਈਕਲ ਦੀ ਚਾਬੀ ਗਵਾਚ ਗਈ ਸੀ, ਉਹ ਸਾਨੂੰ ਲੱਭ ਗਈ ਆ ਹੁਣ। ਤੇ ਹੁਣ ਇਸ ਬਲੌਗ ਦਾ ਇੱਥੇ ਐਂਡ ਕਰਦੇ ਹਾਂ ਤੇ ਨੈਕਸਟ ਬਲੌਗ ਲੈ ਕੇ ਫਿਰ ਮਿਲਦੇ ਹਾਂ। ਤਦ ਤੱਕ ਵਾਸਤੇ ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ।
ਬਲੌਗ ਲੈ ਕੇ ਫਿਰ ਮਿਲਦੇ ਆਂ, ਤਦ ਤੱਕ ਵਾਸਤੇ ਸਤਿ ਸ਼੍ਰੀ ਅਕਾਲ ਜੀ।